ਇਹ ਤਾਕਤ ਮਿਲੀ ਹੈ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਦਰਬਾਰ 'ਚ ਜਾ ਕੇ। ਇਹ ਦੁੱਖਾਂ ਨਾਲ ਲੜਨ ਦੀ ਹਿੰਮਤ ਮਿਲੀ ਹੈ ਬਾਬਾ ਦੀਪ ਸਿੰਘ ਜੀ ਕੋਲੋਂ। ਦੁਨੀਆ 'ਚ ਐਸਾ ਕੋਈ ਵੀ ਮਨੁੱਖ ਨਹੀਂ ਹੈਗਾ ਜਿਹਦੀ ਜ਼ਿੰਦਗੀ 'ਚ ਦੁੱਖ ਨਾ ਹੋਣ, ਪਰ ਦੁੱਖ ਦੀ ਤਕਲੀਫ ਕਿਹਨੂੰ ਨਹੀਂ ਹੁੰਦੀ? ਜਿਹੜਾ ਆਪਣੇ ਮਾਲਕ ਦੇ ਨਾਲ ਜੁੜਿਆ ਹੁੰਦਾ। ਜਿਹੜਾ ਕਮਜ਼ੋਰ ਹੋਏਗਾ, ਜਿਹੜਾ ਦੁਨੀਆ ਦੇ ਭਰੋਸੇ ਰੱਖਦਾ ਹੈਗਾ ਕਿ ਮੇਰਾ ਇਹ ਦੋਸਤ ਹੈ, ਰਿਸ਼ਤੇਦਾਰ ਹੈ, ਉਹ ਹਮੇਸ਼ਾ ਦੁੱਖ ਦੇ ਵਿੱਚ ਟੁੱਟ ਜਾਂਦਾ ਜੇ। ਪਰ ਜਿਹਨੇ ਆਪਣੇ ਗੁਰੂ ਦਾ ਓਟ ਆਸਰਾ ਫੜਿਆ ਹੁੰਦਾ ਨਾ, ਜਿਹਨੇ ਸਿਰਫ ਆਪਣੇ ਮਾਲਕ ਦਾ ਵਿਸ਼ਵਾਸ ਰੱਖਿਆ ਹੁੰਦਾ, ਉਹਨੂੰ ਤਾਂ ਇੱਥੇ ਵੱਡੇ ਵੱਡੇ ਤੂਫਾਨ ਵੀ ਨਹੀਂ ਜੇ ਤੋੜ ਪਾਉਂਦੇ। ਉਹ ਤਾਂ ਫਿਰ ਹੱਸ ਕੇ ਕਹਿੰਦਾ ਕਿ ਜਿੰਨੀਆਂ ਮਰਜ਼ੀ ਤਕਲੀਫਾਂ ਆ ਜਾਣ, ਮੇਰਾ ਮਾਲਕ ਬੈਠਾ ਸਾਂਭਣ ਵਾਸਤੇ। ਆਪਣੇ ਭਗਵਾਨ ਤੇ ਭਰੋਸਾ ਪੂਰਾ ਰੱਖੋ, ਜਿਹੜੇ ਮਰਜ਼ੀ ਰੂਪ 'ਚ ਮੰਨੋ। ਤੁਸੀਂ ਰਾਮ ਜੀ ਕਹਿ ਕੇ ਪੁਕਾਰ ਲਓ, ਵਾਹਿਗੁਰੂ ਜੀ ਕਹਿ ਕੇ ਪੁਕਾਰ ਲਓ, ਅੱਲਾ ਕਹਿ ਕੇ ਪੁਕਾਰ ਲਓ, ਰੱਬ ਦੇ ਬਹੁਤ ਨਾਮ ਹੈ, ਪਰ ਰੱਬ ਇੱਕੋ ਹੀ ਜੇ। ਮਾਲਕ ਤੇ ਭਰੋਸਾ ਰੱਖਿਆ ਕਰੋ ਆਪਣੇ, ਤੁਹਾਨੂੰ ਮਾਲਕ ਨੇ ਕੁਛ ਨਹੀਂ ਜੇ ਹੋਣ ਦੇਣਾ। ਮਾਲਕ ਦਾ ਨਾਮ ਲੈਂਦੇ ਰਹੋ, ਆਪਣੇ ਆਪ ਹੀ ਤਾਕਤ ਤੁਹਾਡੇ ਅੰਦਰ ਆ ਜਾਏਗੀ। ਤੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤਾਂ ਸ਼ਕਤੀਆਂ ਦਾ ਭੰਡਾਰ ਹੈ। ਮਹਾਰਾਜ ਜੀ ਦਾ ਨਾਮ ਲਓਗੇ ਨਾ ਸੱਚੇ ਦਿਲੋਂ ਸਵੇਰੇ ਉੱਠ ਕੇ, ਤਾਂ ਤੁਹਾਡਾ ਸਾਰਾ ਦਿਨ ਸਾਂਭਣ ਦੀ ਜ਼ਿੰਮੇਵਾਰੀ ਫਿਰ ਬਾਬਾ ਜੀ ਦੀ ਹੈ। ਫਿਰ ਤਾਂ ਦੁੱਖ ਤਕਲੀਫਾਂ ਦੂਰੋਂ ਹੀ ਪਿੱਛੇ ਹੋ ਜਾਣੀਆਂ ਕਿ ਇਸ ਬੰਦੇ ਵੱਲ ਨਹੀਂ ਜਾ ਸਕਦੇ, ਇਹਨੂੰ ਬਾਬਾ ਦੀਪ ਸਿੰਘ ਨੇ ਸਾਂਭਿਆ ਹੈ। ਬਾਬਾ ਜੀ ਤੇ ਪੂਰਾ ਭਰੋਸਾ ਰੱਖੋ, ਕੁਛ ਵੀ ਨਹੀਂ ਜੇ ਹੋਣ ਦੇਣਾ ਬਾਬਾ ਜੀ ਨੇ ਤੁਹਾਨੂੰ। ਸੱਚਾ ਪਿਆਰ ਕਰਦੇ ਹੋ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨਾਲ, ਤੇ ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।